Punjab ਦਾ ਹੈਰਾਨੀਜਨਕ ਪਿੰਡ, ਜਿੱਥੇ ਕਰੋੜਾਂ ਦੀਆਂ ਜਮੀਨਾਂ ਦੇ ਮਾਲਕ ਨੇ ਕੁੱਤੇ, ਕੁੱਤਿਆਂ ਦੇ ਨਾਮ ਤਹਿਸੀਲਾਂ ਵਿੱਚ ਬੋਲਦੀਆਂ ਜਮੀਨਾਂ, ਪਿੰਡ ਤੇ ਚੱਲਦਾ ਕੁੱਤਿਆਂ ਦਾ ਹੁਕਮ।
ਤਹਿਸੀਲੇ ਕੁੱਤਿਆਂ ਦੇ ਨਾਮ ਬੋਲਦੀ ਆ।
ਇਹ ਫਰਦ ਬਣੀ ਹੋਈ ਹੈ।
ਅੱਛਾ ਜੀ, ਇਹ ਫਰਦ ਦੇ ਵਿੱਚ ਨਾਮ ਆਉਂਦਾ ਆ।
ਹਾਂਜੀ, ਜਿੰਨੀ ਵੀ ਜ਼ਮੀਨ ਹੈਗੀ ਹੈ ਤਕਰੀਬਨ ਸਾਰੀ ਇਹ ਕੁੱਤਿਆਂ ਦੇ ਨਾਲ।
ਤੇ 300 ਵਿੱਘੇ ਜ਼ਮੀਨ ਕੇ ਮਾਲਕ ਹੈ ਕੁੱਤੇ। ਸਾਰਾ ਕੁਝ ਕੁੱਤੇ ਕੇ ਨਾਂ ਪਰ ਚੱਲਾ ਹੋ ਰਿਹਾ, ਪਹਿਲਵਾਨ ਘੋਲਾਂ ਘੋਲਾਂ ਸਾਰੀਆਂ।
ਜੋ ਕੁਛ ਹੈਗਾ ਉਨੀ ਦਾ ਹੀ ਹੈ।
ਮਤਲਬ ਸਭ ਕੁਝ ਕੁੱਤਿਆਂ ਦਾ ਹੈ ਜੀ, ਹੈ ਨਾ, ਦਰਵੇਸ਼ਾਂ ਦਾ ਹੈ ਨਾ ਜੀ।
ਉਨੀ ਦਾ ਹੀ ਹੈ। ਕੁੱਤਿਆਂ ਦਾ ਕੋਈ ਨਿਮਾਣ ਨਹੀਂ ਹੈਗਾ, ਕਿਤਨੇ ਕੁ ਹੋ ਗਏ, ਕਿਤਨੇ ਕੁ ਨਹੀਂ।
ਅੱਛਾ, ਇੰਨੇ ਜ਼ਿਆਦਾ ਹੋ ਗਏ ਜੀ ਕੁੱਤੇ?
ਜ਼ਿਆਦਾ ਹੋ ਗਏ।
ਲੱਲੂ ਪੰਜੂ ਕੁੱਤੇ ਨਹੀਂ ਵੜਦੇ ਉੱਥੇ।
ਅੱਛਾ, ਲੱਲੂ ਪੰਜੂ ਜਿਹੜੇ ਕੁੱਤੇ ਅਵਾਰਾ ਆ, ਉਹਨਾਂ ਨੂੰ ਨਹੀਂ ਵੜਨ ਦਿੰਦੇ।
ਨਾ।
ਸੇਵਾ ਬਹੁਤ ਹੁੰਦੀ ਜੀ ਕਹਿੰਦੇ ਕੁੱਤਿਆਂ ਦੀ।
ਹਾਂ ਜੀ, ਸੇਵਾ ਹੁੰਦੀ ਹੈ ਜੀ।
ਇਹ ਜਿੰਨੀ ਜ਼ਮੀਨ ਆ ਜੀ, ਇਹ ਸਭ ਕੁੱਤਿਆਂ ਦੇ ਨਾਂ ਆ।
ਸਭ ਕੁੱਤਿਆਂ ਦੇ ਨਾਂ ਜੀ।
ਸਾਹਮਣੇ ਡੇਰਾ ਨਜ਼ਰ ਆ ਗਿਆ, ਜਿੱਥੇ ਕੁੱਤੇ ਰਹਿੰਦੇ ਆ, ਦਰਵੇਸ਼ ਰਹਿੰਦੇ ਆ। PB7 RIDER channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਨਮਸਤੇ, ਆਦਾਬ ਤੇ ਦਿਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਆਪਣਾ ਦੋਸਤ ਅੰਮ੍ਰਿਤਪਾਲ, ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। ਅੱਜ ਅਸੀਂ ਤੁਹਾਨੂੰ Punjab ਦੇ ਪਟਿਆਲੇ ਜ਼ਿਲ੍ਹੇ ਦੇ ਹੈਰਾਨ ਕਰ ਦੇਣ ਵਾਲੇ ਪਿੰਡ ਵਿੱਚ ਲੈ ਕੇ ਆਏ ਹਾਂ, ਜਿੱਥੇ ਕਰੋੜਾਂ ਰੁਪਈਆਂ ਦੀਆਂ ਜ਼ਮੀਨਾਂ ਦੇ ਮਾਲਕ ਕੁੱਤੇ ਨਜ਼ਰ ਆਉਂਦੇ ਆ, ਦਰਵੇਸ਼ ਨਜ਼ਰ ਆਉਂਦੇ ਆ। ਤਹਿਸੀਲਾਂ ਦੇ ਵਿੱਚ 40-40 ਕਿੱਲੇ ਜ਼ਮੀਨਾਂ ਕੁੱਤਿਆਂ ਦੇ ਨਾਂ ਬੋਲਦੀਆਂ ਆ। ਇਸ ਪਿੰਡ ਵਿੱਚ ਕੁੱਤਿਆਂ ਨੂੰ ਰੱਬ ਵਾਂਗ ਪੂਜਦੇ ਆ, ਬਹੁਤ ਸੇਵਾ ਹੁੰਦੀ ਆ। ਚੱਲਦੇ ਆ ਇਸ ਪਿੰਡ ਵਿੱਚ, ਉੱਥੇ ਜਾ ਕੇ ਲੋਕਾਂ ਨਾਲ ਗੱਲਬਾਤ ਕਰਾਂਗੇ। ਇਸ ਵੇਲੇ ਜਿਸ ਜਗ੍ਹਾ ਅਸੀਂ ਖੜ੍ਹੇ ਆ, ਤੁਸੀਂ ਦੇਖ ਸਕਦੇ ਆ ਕੁਦਰਤ ਦਾ ਨਜ਼ਾਰਾ। ਬਿਲਕੁਲ ਸਾਹਮਣੇ ਜਿਹੜਾ ਰਸਤਾ ਆ, ਇਹ ਨਹਿਰੋਂ ਨਹਿਰ ਆਉਂਦਾ ਆ ਹਾਈਵੇ ਤੋਂ। ਅਸੀਂ ਤੁਹਾਨੂੰ ਪ੍ਰੋਪਰ ਲੋਕੇਸ਼ਨ ਵੀ ਦੱਸ ਦਿੰਨੇ ਆ। ਤੁਸੀਂ ਜਦੋਂ ਰਾਜਪੁਰੇ ਤੋਂ ਪਟਿਆਲੇ ਜਾਂਦੇ ਆ ਤਾਂ ਲੈਫਟ ਹੈਂਡ ਨੂੰ ਪੁਲ ਦੇ ਥੱਲੇ ਦੀ ਇਹ ਰਸਤਾ ਜਿਹੜਾ ਆ ਆਉਂਦਾ ਆ। ਪਿੰਡ ਦਾ ਨਾਂ ਗੰਡਿਆਂ ਖੇੜੀ ਆ। ਬਹੁਤ ਵਧੀਆ ਲੱਗੂਗਾ ਤੁਹਾਨੂੰ ਇਸ ਏਰੀਏ ਵਿੱਚ ਆ ਕੇ। ਬਹੁਤ ਸ਼ਾਂਤੀ ਮਹਿਸੂਸ ਹੋਈ ਸਾਨੂੰ ਨਹਿਰ ਦੇ ਕਿਨਾਰੇ ਖੜ੍ਹ ਕੇ। ਹੁਣ ਵੱਧਦੇ ਆ ਪਿੰਡ ਵੱਲ ਨੂੰ। ਨਹਿਰ ਦੇ ਨਾਲ ਨਾਲ ਜਾਂਦਾ ਰਸਤਾ ਕਿੰਨਾ ਖੂਬਸੂਰਤ ਲੱਗਦਾ ਪਿਆ ਆ। ਨਹਿਰ ਦਾ ਪਾਣੀ ਦੇਖੋ ਤੁਸੀਂ, ਇੱਕ ਵੱਖਰਾ ਹੀ ਕਲਰ ਦਿਖਾਈ ਦੇ ਰਿਹਾ ਆ। ਨਾਲ ਨਾਲ ਦਰਖਤ ਲੱਗੇ ਹੋਏ ਆ ਜਿਨ੍ਹਾਂ ਨੇ ਛਾਂ ਕੀਤੀ ਹੋਈ ਆ। ਹਰ ਕਿਸੇ ਦਾ ਇਸ ਪਿੰਡ ਵੱਲ ਆ ਕੇ ਦਿਲ ਕਰੂਗਾ ਕਿ ਉਹ ਨਹਿਰ ਦੇ ਕਿਨਾਰੇ ਕੁਝ ਸਮਾਂ ਬੈਠੇ, ਸ਼ਾਂਤੀ ਮਹਿਸੂਸ ਕਰੇ। ਵਾਹ ਬਈ ਵਾਹ।
ਇਹ 2 ਕਿਲੋਮੀਟਰ ਦਾ ਹਾਈਵੇ ਤੋਂ ਰਸਤਾ ਆ ਜਿਹੜਾ ਤੁਹਾਨੂੰ ਪੂਰਾ ਸਕੂਨ ਦੇਗਾ, ਸ਼ਾਂਤੀ ਮਹਿਸੂਸ ਕਰਾਏਗਾ, ਪਰ ਥੋੜਾ ਸਲੋ ਜਾਇਓ ਇਸ ਰਸਤੇ ਰਾਹੀਂ, ਤੁਸੀਂ ਸਮਝ ਸਕਦੇ ਆ, ਕਿਉਂਕਿ ਰਸਤਾ ਜਿਹੜਾ ਆ ਇਹ ਸਿੰਗਲ ਆ ਤੇ ਉਧਰੋਂ ਵੀ ਆਉਂਦੇ ਆ ਲੋਕ ਤੇ ਇਧਰੋਂ ਵੀ ਜਾਂਦੇ ਆ। ਸਾਹਮਣੇ ਕ੍ਰੋਸਿੰਗਾਂ ਵੀ ਆਉਂਦੀਆਂ ਆ, ਕਿਉਂਕਿ ਪਿੰਡ ਦੋਨੋਂ ਪਾਸੇ ਆ ਤੇ ਪੁਲ ਬਣੇ ਹੋਏ ਆ ਇੱਕ ਦੂਸਰੇ ਪਿੰਡਾਂ ਵੱਲ ਜਾਣ ਵਾਸਤੇ। ਅਸੀਂ ਪਿੰਡ ਦੇ ਵਿੱਚ ਪਹੁੰਚ ਗਏ ਆ। ਇਹ ਪਿੰਡ ਦੀ ਫਿਰਨੀ ਆ ਜਿਹੜੀ ਬਾਰ-ਬਾਰ ਘੁੰਮਦੀ ਆ। ਤੁਸੀਂ ਭਾਜੀ ਇਸੇ ਪਿੰਡ ਦੇ ਆ?
ਹਾਂ ਜੀ ਹਾਂ।
ਅੱਛਾ ਜੀ, ਇਹ ਕੀ ਨਾਂ ਪਿੰਡ ਦਾ ਜੀ?
ਇਹ ਖਾਨਪੁਰ ਗੰਡਿਆਂ ਜੀ।
ਖਾਨਪੁਰ ਗੰਡਿਆਂ, ਕਈ ਗੰਡਿਆਂ ਖੇੜੀ ਵੀ ਕਹਿੰਦੇ ਨੇ ਜੀ।
ਆਓ ਬੇ ਗੰਡਾ ਖੇੜੀ ਵੀ ਕਹਦੇ ਆ।
ਤੇ ਸਾਨੂੰ ਦੱਸੋ ਜੀ, ਜਿੱਦਾਂ ਸਾਨੂੰ ਪਤਾ ਲੱਗਾ ਇੱਥੇ ਬਜ਼ੁਰਗਾਂ ਦੇ ਕੋਲੋਂ ਵੀ ਕਿ ਕੁੱਤਿਆਂ ਨੂੰ ਰੱਬ ਵਾਂਗ ਪੂਜਦੇ ਆ, ਕਰੋੜਾਂ ਰੁਪਏ ਦੀਆਂ ਜ਼ਮੀਨਾਂ ਜਿਹੜੀਆਂ ਆ ਉਹਨਾਂ ਦੇ ਕੁੱਤੇ ਮਾਲਕ ਆ ਜੀ।
ਹਾਂ ਜੀ ਹਾਂ, ਕੁੱਤੇ 300 ਵਿੱਘੇ ਜ਼ਮੀਨ ਕੇ ਮਾਲਕ ਹੈ ਕੁੱਤੇ।
ਅੱਛਾ ਜੀ, ਇਹਨਾਂ ਸਾਨੂੰ 150 ਦੱਸੀ ਸੀਗੀ।
ਹਾਂ। ਨਾ, 300 ਵਿੱਘੇ।
ਅੱਛਾ, 300 ਵਿੱਘੇ ਆ।
ਹਾਂ ਜੀ ਹਾਂ।
ਮਤਲਬ ਇੱਕ ਤਰ੍ਹਾਂ ਜਿੰਨੀਆਂ ਵੀ ਜ਼ਮੀਨਾਂ ਜੀ ਉਹ ਸਭ ਕੁੱਤਿਆਂ ਦੇ ਨਾਂ ਆ।
ਹਾਂ ਜੀ ਹਾਂ, ਕੁੱਤਿਆਂ ਕੇ ਨਾਮ ਹੈ ਡੇਰੇ ਕੀ ਜਿੰਨੀ ਵੀ ਜ਼ਮੀਨ ਹੈ।
ਠੀਕ ਆ ਜੀ।
ਪਹਿਲਾਂ ਡੇਰੇ ਮਾ ਕੁੱਤਿਆਂ ਨੂੰ ਰੋਟੀ ਪਏਗੀ, ਬਾਅਦ ਮਾ ਸਭ ਨੂੰ ਮਿਲੇਗੀ।
ਮਤਲਬ ਪਹਿਲਾਂ ਕੁੱਤਿਆਂ ਨੂੰ ਰੱਬ ਵਾਂਗ ਪੂਜਦੇ ਆ, ਫੇਰ ਬੰਦੇ ਨੂੰ ਰੋਟੀ ਮਿਲੂਗੀ।
ਹਾਂ ਜੀ ਹਾਂ। ਫੇਰ ਬੰਦੇ ਨੂੰ ਰੋਟੀ ਮਿਲੇਗੀ। ਇਹ ਜਿਹੜਾ ਡੇਰਾ ਨਾ ਬਾਬੇ ਨਾਨਕ ਦੇ ਪਹਿਲਾਂ ਦਾ ਡੇਰਾ।
ਠੀਕ ਆ ਜੀ, ਤੇ ਇਹ ਕਿੰਨੇ ਕੁੱਤੇ ਆ ਜੀ?
ਕੁੱਤੇ ਕੋਈ ਗਿਣਤੀ ਹੀ ਨਹੀਂ ਹੈ ਉਰੇ, ਕਈ ਵਾਰੀ ਘੱਟ ਜਾਂ, ਕਈ ਵਾਰੀ ਵੱਧ ਜਾਂ।
ਮਤਲਬ ਵੱਧ ਜਾਣਗੇ ਜੀ।
ਹਾਂ ਜੀ ਹਾਂ।
ਠੀਕ ਹੈ, ਤੇ ਫੇਰ ਤਾਂ ਉਹਨਾਂ ਨੂੰ ਜੀ ਰਹਿਣ ਸਹਿਣ ਨੂੰ ਪੂਰਾ ਵਧੀਆ ਸਿਸਟਮ ਹੋਣਾ ਹੈ ਨਾ।
ਹਾਂ, ਵਧੀਆ ਬਣਾਏ ਵੇ ਅੰਦਰ ਸਾਰੇ ਬੈਠਣੇ ਨੂੰ, ਪਰਾਲੀ ਪਰੂਲੀ ਗੇਰ ਕੇ ਕਮਰੇ ਬਣਾਏ ਵੇ।
ਦੇਖ ਲਓ ਜੀ, ਹੈਂ।
ਹਾਂ ਜੀ ਹਾਂ, ਹਾਲ ਮਾ ਅੰਦਰ ਹਾਲ ਕਮਰੇ ਉਹਨਾਂ ਬੈਠੇ ਰਹਾ, ਉਹਨਾਂ ਕਿਹੜਾ ਗੰਦ ਪਾਵਾਂ ਬਸ ਜਿੱਥੇ ਬੈਠੇ ਪਏ ਆ।
ਜਦੋਂ ਅਸੀਂ ਇਦਾਂ ਦਾ ਜੀ ਸੁਣੀਦਾ ਹੈਰਾਨੀਜਨਕ ਹਨਾ ਤੇ ਗੱਲਾਂ, ਤੇ ਬਹੁਤ ਹੈਰਾਨੀ ਹੁੰਦੀ ਹੈ ਜੀ, ਦੇਖ ਲਓ ਤੁਸੀਂ ਨਾ।
ਹਾਂ ਜੀ ਹਾਂ। ਜਹਲ ਤਾਂ ਹਮੇ ਪ੍ਰੋਗਰਾਮ ਨਹੀਂ ਆਏ ਬਸ ਵਾਤੜੀ ਕੇ ਪ੍ਰੋਗਰਾਮ ਨੂੰ ਬਹੁਤ ਵਧੀਆ ਪ੍ਰੋਗਰਾਮ ਤੇ।
ਉਦੋਂ ਪੂਰੀ ਸੇਵਾ ਹੁੰਦੀ ਹੈ ਨਾ ਜੀ ਇਹਨਾਂ ਦੀ।
ਪੂਰੀ ਸੇਵਾ, ਹਾਂ ਜੀ, ਸਾਰਾ ਕੁਛ ਕੁੱਤੇ ਕੇ ਨਾਂ ਪਰ ਚੱਲਾ ਉਹਦਾ, ਪਹਿਲਵਾਨ ਘੋਲਾਂ ਘੋਲਾਂ ਸਾਰੀਆਂ।
ਅੱਛਾ, ਇਹਨਾਂ ਦੇ ਨਾਮ ਹੋਣੀ ਆ ਉਸ ਵੇਲੇ ਜਦੋਂ ਮੇਲਾ ਲੱਗਦਾ ਜੀ।
ਹਾਂ ਜੀ ਹਾਂ ਜੀ ਹਾਂ, ਮੇਲਾ ਲਗਾ।
ਤੇ ਕਚਹਿਰੀਆਂ ਦੇ ਵਿੱਚ ਜੀ ਕਹਿੰਦੇ ਜਦੋਂ ਅਸੀਂ ਫਰਦਾਂ ਵਗੈਰਾ ਕਢਾਉਂਦੇ ਆ, ਕਾਗਜ਼ ਕਢਾਉਂਦੇ ਆ ਪਿੰਡ ਦੇ, ਅੱਛਾ, ਫਿਰ ਉਹ ਜਿਹੜੇ ਕਾਗਜ਼ ਆ ਕੁੱਤਿਆਂ ਦੇ ਨਾਂ ਨਿਕਲਣੇ ਆ।
ਹਾਂ, ਕੁੱਤਿਆਂ ਕੇ ਨਾਂ ਤੇ ਲਿਖਦੇ ਆ। ਹਾਂ ਜੀ ਹਾਂ, ਕੁੱਤਿਆਂ ਕੇ ਨਾਂ ਲਿਖੜੇਗੀ ਜੀ, ਸਾਰੀ ਜ਼ਮੀਨ ਕੁੱਤਿਆਂ ਕੇ ਨਾਂ ਲਿਖੜੇਗੀ।
ਤੇ ਇਹਨਾਂ ਦੇ ਕੋਈ ਨਾਮ ਰੱਖੇ ਹੋਏ ਆ ਜੀ ਜਾਂ ਕਿੱਦਾਂ? ਮਤਲਬ ਉੱਦਾਂ ਮਤਲਬ ਉੱਪਰ ਲਿਖਿਆ ਆਏਗਾ ਦਰਵੇਸ਼ ਜਾਂ ਕੁੱਤਾ, ਹਨਾ?
ਨਾ ਜੀ ਨਾ, ਨਾਮ ਨਹੀਂ ਹੈ। ਹਾਂ ਹਾਂ ਜੀ ਹਾਂ, ਬਸ ਕੁੱਤੇ ਹੀ ਲਿਖੇ ਵੇ ਸ਼ੁਰੂ ਤੋਂ ਹੀ।
ਹਨਾ ਕਿ ਸ਼ੁਰੂ ਤੋਂ ਹੀ ਕੁੱਤੇ ਆ ਜੀ।
ਹਾਂ ਜੀ ਹਾਂ, ਹਰ ਇੱਕ ਚੀਜ਼ ਕੁੱਤਿਆਂ ਕੇ ਨਾਂ ਹੈ।
ਬਹੁਤ ਬਹੁਤ ਧੰਨਵਾਦ ਜੀ ਇੰਨੀ ਡਿਟੇਲ 'ਚ ਦੱਸਣ ਵਾਸਤੇ ਜੀ।
ਹਾਂ ਜੀ ਹਾਂ, ਧੰਨਵਾਦ, ਠੀਕ ਹੈ ਜੀ। ਠੀਕ ਹੈ ਜੀ।
ਇਸ ਪਿੰਡ ਦੇ ਵਿੱਚ ਜਿਹੜੇ ਮਤਲਬ ਜ਼ਮੀਨ ਆ ਜਿਹੜੀ, ਉਹ ਕੁੱਤਿਆਂ ਦੇ ਨਾਂ ਬੋਲਦੀ ਆ ਜੀ।
ਹਾਂ, ਹਾਂ ਜੀ, ਬੋਲਦੀ 150 ਵਿੱਘਾ ਹੈਗੀ ਆ ਉੱਥੇ।
ਅੱਛਾ ਜੀ, ਮਤਲਬ ਕਰੋੜਾਂ ਦੀਆਂ ਜ਼ਮੀਨਾਂ ਦੇ ਮਾਲਕ ਕੁੱਤੇ ਆ ਜੀ।
ਹਾਂ, ਇਹ 'ਚ ਕੋਈ ਸ਼ੱਕ ਨਹੀਂ। ਸਾਰੇ ਕਾਸੀ ਕੇ ਜੋ ਕੁਛ ਹੈਗਾ ਉਨੀ ਦਾ ਹੀ ਹੈ।
ਮਤਲਬ ਸਭ ਕੁਝ ਕੁੱਤਿਆਂ ਦਾ ਹੈ ਜੀ, ਹੈ ਨਾ, ਦਰਵੇਸ਼ਾਂ ਦਾ ਹੈ ਨਾ ਜੀ।
ਉਹਨਾਂ ਦਾ ਹੀ ਹੈ। ਹਾਂ, ਉਨੀ ਦਾ ਹੀ ਹੈ ਪੈਸਾ।
ਬੜੇ ਹੈਰਾਨ ਹੋਏ ਜੀ ਜਦੋਂ ਸਾਨੂੰ ਪਤਾ ਲੱਗਾ ਕਿ ਕਰੋੜਾਂ ਰੁਪਏ ਦੀਆਂ ਜ਼ਮੀਨਾਂ ਦੇ ਮਾਲਕ ਹਨਾ, ਪਿੰਡ ਦੇ ਵਿੱਚ ਕੁੱਤੇ ਆ।
ਹਾਂ ਹਾਂ।
ਠੀਕ ਹੈ ਜੀ। ਫਿਰ ਰੱਬ ਵਾਂਗ ਪੂਜਦੇ ਆ ਜੀ ਕੁੱਤਿਆਂ ਨੂੰ?
ਹਾਂਜੀ, ਹੁਣ ਤੁਹਾਡੇ ਸਾਹਮਣੇ ਰੁੱਕਾ ਵੱਜੇਗਾ ਉਹਨਾਂ ਨੂੰ।
ਅੱਛਾ ਜੀ।
ਤਿੰਨੇ ਟਾਈਮ ਵੱਜਦਾ।
ਮਤਲਬ ਤਿੰਨ ਟਾਈਮ ਜਿਹੜਾ ਹੁੱਕਾ ਵੱਜਦਾ, ਉਹ ਕਾਹਦੇ ਵਾਸਤੇ ਵੱਜਦਾ ਜੀ?
ਤਿੰਨ ਟਾਈਮ। ਇਹਨਾਂ ਨੂੰ ਰੋਟੀ ਵਾਸਤੇ।
ਅੱਛਾ, ਰੋਟੀ ਵੀ ਮਤਲਬ ਪੂਰੀ ਹੈ ਨਾ?
ਪਹਿਲੇ ਪੈਂਦੀ ਹੈ ਰੋਟੀ।
ਆਜੋ ਬਾਈ, ਤੁਸੀਂ ਵੀ ਆਜੋ ਇੱਧਰ। ਠੀਕ ਹੈ ਜੀ। ਮਤਲਬ ਕੁੱਤਿਆਂ ਨੂੰ ਇੱਕ ਤਰ੍ਹਾਂ ਦੇਖਣਾ ਹੋਵੇ ਤਾਂ ਜੀ ਪੂਰੀ ਐਨ ਸੇਵਾ ਹੁੰਦੀ, ਬੰਦਿਆਂ ਵਾਂਗ ਹੀ ਹੁੰਦੀ ਸੇਵਾ।
ਬੰਦੇ ਵਾਂਗ।
ਬੰਦਿਆਂ ਵਾਂਗ ਜੀ।
ਜੋ ਕੁਛ ਤੈਨੂੰ ਮਿਲੂਗਾ ਉਹ ਕੁੱਤੇ ਨੂੰ ਮਿਲੂਗਾ।
ਅੱਛਾ ਜੀ, ਉਹ ਕੁੱਤਿਆਂ ਨੂੰ ਮਿਲੂਗਾ।
ਹਾਂਜੀ।
ਤੇ ਕੀ ਕੀ ਦਿੰਦੇ ਜੀ ਤਿੰਨ ਟਾਈਮ, ਕੁਛ ਤੁਹਾਨੂੰ ਹੋਵੇ ਆਈਡੀਆ?
ਮਤਲਬ ਜੋ ਕੁਛ ਡੇਰੇ 'ਚ ਬਣੇਗਾ ਉਹੀ ਕੁਛ ਉਹਨਾਂ ਨੂੰ ਮਿਲ ਜਾਏਗਾ।
ਪਹਿਲਾਂ ਕੁੱਤਿਆਂ ਨੂੰ ਮਿਲੂਗਾ, ਫਿਰ ਬੰਦਿਆਂ ਨੂੰ ਮਿਲੂਗਾ।
ਫੇਰ ਬੰਦੇ ਨੂੰ ਮਿਲੂਗਾ।
ਹੂੰ,
ਹਾਂ,
ਠੀਕ ਹੈ ਜੀ। ਕਿੰਨੇ ਕੁੱਤੇ ਆ ਜੀ ਅੰਦਰ?
ਇਹ ਨਹੀਂ ਕੋਈ ਗਿਣਤੀ ਹੈਗੀ, ਕੋਈ ਗਿਣਤੀ ਨਹੀਂ।
ਇਹ ਕੋਈ ਗਿਣਤੀ ਨਹੀਂ ਜੀ। ਠੀਕ ਹੈ।
ਹੁਣ ਆਲੇ ਦੁਆਲੇ ਦੇ ਲੋਕੀ ਬਹੁਤ ਲਾਗੇ ਛੱਡਣਾ ਉਰੇ। ਕੋਈ ਹੁਣ ਇਸ ਟਾਈਮ ਨਾ ਕੁੱਤਿਆਂ ਦਾ ਕੋਈ ਨਿਮਾਣ ਨਹੀਂ ਹੈਗਾ, ਕਿਤਨੇ ਕੁ ਹੋ ਗਏ ਕਿਤਨੇ ਕੁ ਨਹੀਂ।
ਅੱਛਾ, ਇੰਨੇ ਜ਼ਿਆਦਾ ਹੋ ਗਏ ਜੀ ਕੁੱਤੇ।
ਇੰਨੇ ਜ਼ਿਆਦਾ ਹੋ ਗਏ।
ਠੀਕ ਹੈ, ਠੀਕ ਹੈ।
ਜਿਹੜਾ ਕੋਈ ਆਂਦਾ ਬੋਰਿਆਂ 'ਚ ਭਰ ਲੈਂਦਾ, ਇੱਥੇ ਛੱਡ ਜਾਂਦਾ।
ਅੱਛਾ ਜੀ।
ਇਹ ਕੰਮ ਹੋ ਗਿਆ।
ਤੇ ਇੱਕ ਚੀਜ਼ ਸਾਨੂੰ ਹੋਰ ਦੱਸਿਓ ਜੀ, ਕਹਿੰਦੇ ਕਚਹਿਰੀਆਂ ਦੇ ਵਿੱਚ ਜਿਹੜੀ ਜ਼ਮੀਨ ਆ 40 ਕਿੱਲੇ, ਉਹ ਕੁੱਤਿਆਂ ਦੇ ਨਾਂ ਬੋਲਦੀ ਹੈ ਜੀ?
ਕੁੱਤਿਆਂ ਦੇ ਨਾਂ ਹੀ ਹੈ ਜੀ ਇਹ ਤਾਂ।
ਅੱਛਾ, ਕਚਹਿਰੀਆਂ 'ਚ ਵੀ ਨਾਂ ਆਉਂਦਾ।
ਨਾਂ ਹੈਗਾ ਜੀ, ਇਹ ਰਾਜੇ ਮਹਾਰਾਜਾ ਦੇ ਘਰੇ ਵੀ ਹੈ ਜੀ ਇਹ।
ਸਦੀਆਂ ਪੁਰਾਣਾ ਆ ਸਿਸਟਮ ਸਾਰਾ।
ਇੰਨੀ ਕੁ ਇਹ ਸਦੀਆਂ ਪੁਰਾਣਾ ਹੀ ਹੈ।
ਉਦੋਂ ਰਾਜੇ ਨੇ ਕਹਿੰਦੇ ਇਹਨਾਂ ਦੇ ਨਾਂ ਜ਼ਮੀਨਾਂ ਕਰਾਤੀਆਂ ਸੀਗੀਆਂ ਹਨਾ। ਠੀਕ ਹੈ, ਠੀਕ ਹੈ ਜੀ।
ਇਸ ਤਰ੍ਹਾਂ ਗੱਲ ਹੈ। ਜੇ ਕਿਸੇ ਦੇ ਨਾਂ ਹੁੰਦੀ ਹੁਣ ਨੂੰ ਵੇਚ ਵੀ ਦਿੰਦਾ ਕੋਈ ਨਾ ਕੋਈ।
ਸਿਰਫ ਕੁੱਤਿਆਂ ਦੇ ਜ਼ਮੀਨਾਂ ਨਾ ਹੋਣ ਕਰਕੇ ਅੱਜ ਬਚੀਆਂ ਹੋਈਆਂ ਜੀ।
ਬਚੀ ਵੀ ਹੈ ਜੀ, ਡੇਰਾ ਵੀ ਉਹਨਾਂ ਦੇ ਨਾਂ ਹੈ।
ਠੀਕ ਹੈ। ਅੱਛਾ, ਡੇਰਾ ਵੀ ਉਹਨਾਂ ਦੇ ਨਾਂ ਆ।
ਉਹਨਾਂ ਦੇ ਨਾਂ ਹੈ ਜੀ।
ਅੰਦਾਜ਼ੇ ਨਾਲ ਕਿੰਨੀ ਕੁ ਜ਼ਮੀਨ ਆ ਜੀ ਕੁੱਤਿਆਂ ਦੇ ਨਾਂ?
ਇਹ ਹੈ ਜੀ 28 ਕਿੱਲੇ ਨਾ, 150 ਵਿੱਘਾ। ਹਾਂ, 150 ਵਿੱਘੇ ਹੈ ਜੀ।
150 ਵਿੱਘਾ।
ਹਾਂਜੀ।
ਤੇ ਆਹ ਭਰਾ ਹੁਣੀ ਵੀ ਸਾਨੂੰ ਇੱਥੇ ਮਿਲੇ ਆ। ਨਮਸਤੇ ਭਾਜੀ।
ਨਮਸਤੇ।
ਜਿਹੜੀ ਇਹ ਜ਼ਮੀਨ ਆ 150 ਵਿੱਘੇ, ਤੇ ਇਹ ਕਚਹਿਰੀਆਂ ਦੇ ਵਿੱਚ ਤਹਿਸੀਲੇ ਕੁੱਤਿਆਂ ਦੇ ਨਾਂ ਬੋਲਦੀ ਆ?
ਹਾਂਜੀ। ਇਹ ਫਰਦ ਬਣੀ ਹੋਈ ਹੈ।
ਅੱਛਾ ਜੀ, ਇਹ ਫਰਦ ਦੇ ਵਿੱਚ ਨਾਮ ਆਉਂਦਾ ਆ।
ਹਾਂਜੀ।
ਤੇ ਉਹਦੇ ਵਿੱਚ ਕਿੱਦਾਂ ਕੁਛ ਤੁਹਾਨੂੰ ਆਈਡੀਆ ਹੈ, ਕਿੱਦਾਂ ਮਤਲਬ ਨਾਮ ਰੱਖੇ ਹੋਏ ਆ ਕੁੱਤਿਆਂ ਦੇ ਜਾਂ ਕਿੱਦਾਂ ਕੀ?
ਨਾ, ਜਿੰਨੀ ਵੀ ਜ਼ਮੀਨ ਹੈਗੀ ਹੈ ਤਕਰੀਬਨ ਸਾਰੀ ਇਹ ਕੁੱਤਿਆਂ ਦੇ ਨਾਂ।
ਸਾਰੇ ਕੁੱਤਿਆਂ ਦੇ ਨਾਂ ਆ, ਸਪੈਸ਼ਲੀ ਉਹਨਾਂ ਦਾ ਨਾਮ ਲਿਖ ਕੇ ਜੋ ਵੀ ਹੈ ਨਾ ਉਹਨਾਂ ਦੇ ਨਾਂ ਆ।
ਹਾਂ। ਹਾਂ, ਦਰਵੇਸ਼।
ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਬਾਪੂ ਜੀ, ਆਪਣਾ ਨਾਮ ਦੱਸਿਓ ਪਹਿਲਾਂ ਜੀ।
ਗਿਆਨ ਸਿੰਘ।
ਗਿਆਨ ਸਿੰਘ ਜੀ। ਪਿੰਡ ਜੀ?
ਖਾਨਪੁਰ ਰੇਲੂ।
ਖਾਨਪੁਰ।
ਰੇਲੂ।
ਅੱਛਾ, ਗੰਡਿਆਂ ਵੀ ਕਹਿੰਦੇ ਜੀ ਕੋਈ?
ਗੰਡੇ ਵੀ ਬੋਲਦੇ हैं, ਰੇਲੂ ਵੀ ਬੋਲਦੇ हैं।
ਗੇਲ ਵੀ ਬੋਲਦੇ ਆ। ਠੀਕ ਹੈ ਜੀ। ਸਾਨੂੰ ਪਤਾ ਲੱਗਾ ਜੀ ਪਿੰਡ ਦੇ ਵਿੱਚ ਕੁੱਤਿਆਂ ਨੂੰ ਰੱਬ ਵਾਂਗ ਪੂਜਦੇ ਆ।
ਹਾਂਜੀ। ਹਾਂਜੀ।
ਠੀਕ ਹੈ ਜੀ। ਤੇ ਕੁੱਤਿਆਂ ਦੇ ਨਾਂ ਜ਼ਮੀਨ ਆ ਜੀ।
ਜ਼ਮੀਨ ਕੁੱਤੇ ਨਾਮ ਹੈ।
ਹਾਂਜੀ, ਇਹਦੇ ਬਾਰੇ ਦੱਸੋ ਜੀ, ਕਿੰਨੀ ਜ਼ਮੀਨ ਆ ਜਿਹੜੀ ਕੁੱਤਿਆਂ ਦੇ ਨਾਂ ਤੇ ਬੋਲਦੀ ਆ ਤਹਿਸੀਲੇ?
ਹੈ 100 ਵਿੱਘੇ ਜ਼ਮੀਨ ਦਾ।
ਹਾਂਜੀ, ਸਾਨੂੰ ਕੋਈ 300 ਵਿੱਘੇ ਕਹਿੰਦਾ ਜੀ।
ਨਾ ਨਾ, 100 ਵਿੱਘੇ, 300 ਨਹੀਂ ਹੈ।
ਅੱਛਾ, ਤੁਹਾਡੇ ਖਿਆਲ 100 ਵਿੱਘੇ ਕਹਿੰਦੇ ਆ ਨਾ, 40 ਕਿੱਲੇ ਦੱਸਦੇ ਪਏ ਆ ਜੀ।
ਹਾਂ ਹਾਂ।
ਠੀਕ ਹੈ। ਤੇ ਦੱਸੋ ਜੀ, ਕੁੱਤਿਆਂ ਦੀ ਕਿੱਦਾਂ ਸੇਵਾ ਹੁੰਦੀ ਹੈ ਇੱਥੇ?
ਬਸ ਕੁੱਤੇ ਕੀ ਸੇਵਾ ਕਿਆ, ਕੁੱਤਾ ਪਹਿਲਾਂ ਲੰਗਰ ਕੁੱਤਿਆਂ ਨੂੰ ਮਿਲੇਗਾ।
ਠੀਕ ਹੈ ਜੀ।
ਉੱਤੇ ਬਾਅਦ ਮਾ ਬਾਬੇ ਖਾਏਂਗੇ।
ਅੱਛਾ, ਮਤਲਬ ਪਹਿਲਾਂ ਕੁੱਤਿਆਂ ਨੂੰ, ਮਤਲਬ ਕੁੱਤਿਆਂ ਨੂੰ ਇੱਕ ਤਰ੍ਹਾਂ ਪਹਿਲਾਂ ਪੂਜੂਗੇ,
ਪਹਿਲਾਂ ਕੁੱਤਿਆਂ ਨੂੰ ਰੋਟੀ ਮਿਲੇਗੀ। ਹਾਂ, ਸਭ ਸਵੇਰ ਕੁੱਤਿਆਂ ਨੂੰ ਰੋਟੀ ਪਹਿਲਾਂ ਮਿਲੇਗੀ, ਬਾਅਦ ਮਾ ਬਾਬੇ ਖਾਏਂਗੇ।
ਫਿਰ ਸੰਤਾਂ ਨੂੰ ਮਿਲੂਗੀ, ਫਿਰ ਬਾਬੇ ਖਾਣਗੇ, ਫਿਰ ਲੋਕਾਂ ਨੂੰ ਮਿਲੂਗੀ ਜਿਹੜਾ ਵੀ।
ਹਾਂ, ਫਿਰ ਮਿਲੇਗੀ।
ਠੀਕ ਹੈ। ਤਿੰਨ ਟਾਈਮ ਦਿੰਦੇ ਆ ਜੀ ਕੁੱਤਿਆਂ ਨੂੰ?
ਹਾਂ, ਤਿੰਨੇ ਟਾਈਮ।
ਕਹਿੰਦੇ ਜੀ ਬੰਦਿਆਂ ਵਾਂਗ ਸੇਵਾ ਹੁੰਦੀ ਆ, ਹਰ ਚੀਜ਼ ਮਿਲਦੀ, ਲੱਸੀ, ਦੁੱਧ।
ਸਭ ਕੁਝ ਮਿਲਾ।
ਹੂੰ ਹੂੰ ਠੀਕ ਹੈ ਜੀ।
ਹਾਂ। ਹਾਂ ਜੀ।
ਮਤਲਬ ਡੇਰੇ ਦੀ ਜੋ ਵੀ ਜ਼ਮੀਨ ਆ ਉਹ ਸਭ ਕੁੱਤਿਆਂ ਦੇ ਨਾਂ ਆ?
ਕੁੱਤੇ ਕੇ ਨਾਮ।
ਕੁੱਤਿਆਂ ਦੇ ਨਾਮ ਹੈ।
ਹਾਂ।
ਠੀਕ ਹੈ। ਕਿੰਨੇ ਕੁੱਤੇ ਆ ਜੀ?
ਕੁੱਤੇ ਦਾ ਤਾਂ ਅੰਤ ਨਹੀਂ ਕੋਈ, ਬਥੇਰੇ ਕੁੱਤੇ ਦਾ।
ਮਤਲਬ ਹੌਲੀ ਹੌਲੀ ਜ਼ਿਆਦਾ ਹੋ ਰਹੇ ਆ ਜੀ।
ਹਾਂ, ਆਈ ਜਾ ਜਾਈ ਜਾ, ਆਈ ਜਾ ਜਾਈ ਜਾ।
ਠੀਕ ਹੈ ਜੀ। ਨਾਲੇ ਕਹਿੰਦੇ ਜੀ ਜਿਨ੍ਹਾਂ ਦੇ ਨਾਂ ਜ਼ਮੀਨ ਆ ਕੁੱਤਿਆਂ ਦੇ, ਉਹ ਬਾਹਰਲੇ ਕੁੱਤੇ ਨੂੰ ਆਉਣ ਨਹੀਂ ਦਿੰਦੇ।
ਇਹ ਜਿਹੜੇ ਕੁੱਤੇ ਪਹਿਲਾਂ ਆ ਗਏ ਨਾ, ਮਤਲਬ ਜੋ ਜਾਣਾ ਜਾ ਵੀ ਸਕਾਂ ਕੁੱਤੇ ਉਰੇ।
ਹਾਂਜੀ, ਠੀਕ ਹੈ ਜੀ।
ਉਹ ਨਹੀਂ, ਲੱਲੂ ਪੰਜੂ ਕੁੱਤੇ ਨਹੀਂ ਵੜਦੇ ਉੱਥੇ।
ਅੱਛਾ, ਲੱਲੂ ਪੰਜੂ ਜਿਹੜੇ ਕੁੱਤੇ ਅਵਾਰਾ ਆ ਉਹਨਾਂ ਨੂੰ ਨਹੀਂ ਵੜਨ ਦਿੰਦੇ?
ਨਾ, ਜਿਹੜੇ ਮਾਰੇ ਮਾਜਰੀ ਗਾਉਂ ਕੇ ਉਹਨਾਂ ਨਹੀਂ ਵੜਨ ਦਿੰਦੇ।
ਹਾਂ, ਅੱਛਾ, ਉਹਨਾਂ ਨੂੰ ਨਹੀਂ ਜਿਹੜੇ ਅਵਾਰਾ ਘੁੰਮਦੇ ਆ।
ਹਾਂ।
ਇਹ ਮਤਲਬ ਸਪੈਸ਼ਲ ਕੁੱਤੇ ਆ ਜੀ ਉਹ ਜਿਨ੍ਹਾਂ ਦੇ ਨਾਂ ਜ਼ਮੀਨ ਬੋਲਦੀ ਆ।
ਹਾਂ।
ਠੀਕ ਹੈ, ਠੀਕ ਹੈ। ਤੇ ਕਾਗਜ਼ਾਂ ਉੱਤੇ ਵੀ ਬੋਲਦੀ ਆ ਜੀ ਤਹਿਸੀਲੇ?
ਕਾਗਜ਼ਾਂ ਮੇਂ ਬੋਲ ਰਹੀ ਹੈ।
ਅੱਛਾ, ਕਾਗਜ਼ਾਂ ਦੇ ਉੱਪਰ ਅਸੀਂ ਉਹੀ ਪੁੱਛਦੇ ਪਏ ਆ ਜੀ।
ਜੇ ਕਾਗਜ਼ਾਂ ਮਾ ਨਾ ਬੋਲੇ, ਇੰਦ ਵੇਚ ਕੇ ਬਾਬੇ ਕਰਦੇ ਜਾਂਦੇ ਖਾ ਕੇ।
ਹਾਂ, ਅੱਛਾ, ਤੁਹਾਡਾ ਕਹਿਣ ਦਾ ਮਤਲਬ ਇਹ ਆ ਕਿ ਜੇ ਕਾਗਜ਼ਾਂ ਉੱਪਰ ਨਾ ਬੋਲਦੀ ਹੁੰਦੀ, ਤਹਿਸੀਲੇ ਨਾ ਬੋਲਦੀ ਹੁੰਦੀ ਤਾਂ ਇਸ ਵੇਲੇ ਜ਼ਮੀਨ ਜਿਹੜੀ ਖਤਮ ਹੋ ਜਾਣੀ, ਖਾ ਜਾਣੀ ਸੀ।
ਖਤਮ ਹੋ ਜਾਂਦੀ ਫਿਰ ਤਾਂ।
ਹੂੰ ਹੂੰ ਹੂੰ
ਹਾਂਜੀ, ਖਤਮ ਹੋ ਜਾਂਦੀ।
ਹੂੰ ਸਿਰਫ ਇੱਕ ਕੁੱਤਿਆਂ ਕਰਕੇ ਬਚੀ ਹੋਈ ਹੈ ਜੀ, ਕੁੱਤਿਆਂ ਦੇ ਨਾਂ ਜ਼ਮੀਨ ਆ ਤਾਂ ਜੀ।
ਹਾਂ ਹਾਂ
ਬਹੁਤ ਹੈਰਾਨ ਕਰਨ ਵਾਲੀ ਗੱਲ ਆ ਜੀ, ਹਨਾ ਜੀ, ਜਦੋਂ ਕੋਈ ਸੁਣਦਾ ਆ ਹਨਾ।
ਹਾਂ ਹਾਂ।
ਇੱਕ ਮੈਨੂੰ ਲੱਗਦਾ ਜੀ ਇਕਲੌਤਾ ਪਿੰਡ ਆ Punjab ਦਾ ਜਿੱਥੇ ਜ਼ਮੀਨ ਜਿਹੜੀ ਕੁੱਤਿਆਂ ਦੇ ਨਾਮ ਬੋਲਦੀ ਆ। ਬਹੁਤ ਵਧੀਆ।
ਮੇਰੇ ਤੇ ਕਿਆ ਉੱਪਰ ਨੂੰ ਜਾ ਕੇ ਪੁੱਛਣਾ, ਅੱਗੇ ਪੁੱਛ ਲਿਓ ਕਿਸੇ ਨੂੰ।
ਸਾਰਿਆਂ ਨੂੰ ਜੀ, ਨਾਲ ਦਿਆਂ ਨੂੰ ਪੁੱਛਦੇ ਉਹਨਾਂ ਤੋਂ ਵੀ ਪੁੱਛਦੇ ਆ। ਵਧੀਆ ਲੱਗਾ ਬਾਪੂ ਜੀ ਤੁਹਾਡੇ ਨਾਲ ਗੱਲਬਾਤ ਕਰਕੇ ਨਾ, ਤੁਸੀਂ ਡਿਟੇਲ 'ਚ ਦੱਸਿਆ ਜੀ।
ਠੀਕ ਹੈ। ਹਾਂ।
ਹਾਂਜੀ। ਸਾਹਮਣੇ ਡੇਰਾ ਨਜ਼ਰ ਆ ਗਿਆ ਜਿੱਥੇ ਕੁੱਤੇ ਰਹਿੰਦੇ ਆ, ਦਰਵੇਸ਼ ਰਹਿੰਦੇ ਆ। ਸਾਨੂੰ ਡੇਰੇ ਦੇ ਬਾਹਰ ਵੀ ਕੁੱਤੇ ਨਜ਼ਰ ਆ ਰਹੇ ਇੱਥੇ। ਦੇਖ ਲਓ ਤੁਸੀਂ, ਉਹਨਾਂ ਨੇ ਜਿੱਦਾਂ ਦੱਸਿਆ ਕਿ 300 ਵਿੱਘੇ ਜ਼ਮੀਨਾਂ ਦੇ ਮਾਲਕ ਆ। ਗੱਡੀ ਸਾਈਡ ਤੇ ਲਾ ਲਈਏ। ਚਲੋ ਹੁਣ ਚੱਲਦੇ ਆਂ ਡੇਰੇ ਦੇ ਅੰਦਰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਾਨੂੰ ਪਿੰਡ ਦਾ ਜੀ ਇਤਿਹਾਸ ਪਤਾ ਲੱਗਾ ਜਿਹੜਾ ਕੁੱਤਿਆਂ ਦੇ ਨਾਲ ਜੁੜਿਆ ਹੋਇਆ, ਦਰਵੇਸ਼ਾਂ ਦੇ ਨਾਲ।
ਹਾਂਜੀ।
ਕੁੱਤਿਆਂ ਨੂੰ ਰੱਬ ਵਾਂਗ ਪੂਜਦੇ ਆ ਇਸ ਪਿੰਡ ਦੇ ਵਿੱਚ।
ਹਾਂਜੀ।
ਕਰੋੜਾਂ ਦੀ ਜ਼ਮੀਨਾਂ ਦੇ ਮਾਲਕ ਜਿਹੜੇ ਕੁੱਤੇ ਆ ਜੀ।
ਹਾਂਜੀ।
ਜ਼ਮੀਨਾਂ ਦੇ ਵਿੱਚ ਮਤਲਬ ਤਹਿਸੀਲੇ ਵੀ ਨਾਂ ਬੋਲਦਾ ਜ਼ਮੀਨਾਂ ਦੇ ਵਿੱਚ।
ਹਾਂਜੀ, ਹਾਂਜੀ।
ਦੱਸੋ ਸਾਨੂੰ ਇਸ ਬਾਰੇ ਜੀ।
ਇਸ ਬਾਰੇ ਜੀ ਇੱਥੇ ਬਾਬੇ ਹੈ ਜੀ। ਇੱਥੇ ਪਹਿਲਾਂ ਕਹਿੰਦੇ ਰਾਜਾ ਦਾ ਜੀ, ਰਾਜਾ ਜ਼ਮੀਨ ਲਵਾ ਕੇ ਨਾਮ ਇੱਥੇ ਬਈ ਪਹਿਲਾਂ ਦਰਵੇਸ਼ਾਂ ਨੂੰ ਰੋਟੀ ਪਾਣੀ ਹੈ ਜੀ।
ਠੀਕ ਹੈ ਜੀ।
ਫਿਰ ਜਿਹੜਾ ਮਰਜ਼ੀ ਆ ਜਾਏ ਉਹਨੂੰ ਰੋਟੀ ਮਿਲਣੀ ਹੈ ਜੀ। ਉਹਦੇ ਪਹਿਲਾਂ ਕਿਸੇ ਨੂੰ ਰੋਟੀ ਨਹੀਂ ਮਿਲਦੀ ਜੀ ਇੱਥੇ।
ਠੀਕ ਹੈ ਜੀ।
ਹਾਂਜੀ, ਦਰਵੇਸ਼ਾਂ ਨੂੰ ਰੋਟੀ ਪੈਂਦੀ ਹੈ ਉੱਥੇ।
ਠੀਕ ਹੈ ਜੀ।
ਹਾਂਜੀ।
ਪਹਿਲਾਂ ਕੁੱਤਿਆਂ ਨੂੰ ਰੋਟੀ ਮਿਲਣੀ ਹੈ ਜੀ, ਫਿਰ ਬੰਦਿਆਂ ਨੂੰ ਮਿਲੂਗੀ।
ਹਾਂਜੀ, ਹਾਂਜੀ, ਕੁੱਤਿਆਂ ਨੂੰ ਮਿਲਣੀ ਹੈ ਜੀ। ਫਿਰ ਮਿਲੇਗੀ ਉੱਥੇ ਬਾਅਦ ਜੀ।
ਠੀਕ ਹੈ ਜੀ।
ਹਾਂਜੀ, ਹੋਰ ਕਿਸੇ ਨੂੰ ਨਹੀਂ ਮਿਲਦੀ ਪਹਿਲੇ।
ਠੀਕ ਹੈ।
ਹਾਂਜੀ।
ਸੇਵਾ ਬਹੁਤ ਹੁੰਦੀ ਜੀ ਕਹਿੰਦੇ ਕੁੱਤਿਆਂ ਦੀ ਇੱਥੇ।
ਹਾਂਜੀ, ਸੇਵਾ ਹੁੰਦੀ ਹੈ ਜੀ।
ਕੀ ਕੀ ਮਿਲਦਾ ਰੋਟੀ ਦੇ ਵਿੱਚ ਸਵੇਰੇ ਸ਼ਾਮ?
ਇੱਥੇ ਲੱਸੀ ਮਿਲਦੀ ਹੈ ਜੀ, ਰੋਟੀ ਮਿਲਦੀ ਹੈ, ਕੋਈ ਬ੍ਰੈਡ ਪਾ ਜਾ, ਕੋਈ ਲੱਡੂ ਪਾ ਜਾ ਕੁੱਤਿਆਂ ਨੂੰ ਇੱਥੇ ਬਾਹਰ ਕੇ ਬੰਦੇ ਆ ਗਏ।
ਅੱਛਾ ਅੱਛਾ ਜੀ।
ਹਾਂਜੀ।
ਪੂਰੀ ਫੁੱਲ ਸੇਵਾ ਹੁੰਦੀ ਹੈ ਜੀ।
ਹਾਂਜੀ ਹਾਂਜੀ।
ਤੇ ਕਿੰਨੀ ਜ਼ਮੀਨ ਕੁੱਤਿਆਂ ਦੇ ਨਾਂ ਬੋਲਦੀ ਹੈ ਜੀ ਇੱਥੇ?
30-40 ਕਿੱਲੇ ਹੈਗੇ ਆ ਜੀ।
ਠੀਕ ਹੈ ਜੀ।
ਹਾਂਜੀ।
40 ਕੁ ਕਿੱਲੇ ਹੈਗੇ ਆ ਜੀ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ।
ਸਾਰੇ।
ਠੀਕ, ਤੁਸੀਂ ਫਿਰ ਇੱਥੇ ਰੋਜ਼ ਆਉਂਦੇ ਆ ਜੀ?
ਹਾਂਜੀ, ਇੱਥੇ ਸੇਵਾ ਕਰਨ ਆ ਜਾ। ਹਾਂ ਹਾਂਜੀ, ਸੇਵਾ ਕਰਨ, ਰੋਟੀ ਬਾਬਿਆਂ ਦੀ ਬਣਾਉਣ ਆ ਜਾ।
ਤੁਹਾਡੀ ਕਾਫੀ ਸ਼ਰਧਾ ਹੈ ਜੀ। ਅੱਛਾ ਜੀ, ਜੀ, ਚਲੋ
ਹਾਂਜੀ। ਰੋਟੀ ਪਾਣੀ ਬਣਾ ਕੇ ਆਪਣੇ ਘਰਾਂ ਵਗ ਜਾ।
ਠੀਕ ਹੈ, ਠੀਕ, ਚਲੋ ਠੀਕ ਹੈ ਜੀ।
ਹਾਂਜੀ। ਅੱਛਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਜਿਹੜੇ ਦਰਵੇਸ਼ ਆ ਜੀ, ਤੇ ਕਿੰਨੇ ਕੁ ਆ ਇੱਥੇ ਜੀ ਕੁੱਤੇ ਜਿਹੜੇ ਆ ਜਿਨ੍ਹਾਂ ਨੂੰ ਪੂਜਦੇ ਆ?
ਹਾਂਜੀ ਹਾਂ। ਕੁੱਤੇ ਹੀ ਬਹੁਤ ਛੱਡੀ ਜਹਾਂ ਲੋਕਾਂ ਆ ਗਏ ਉਰੇ।
ਕੁੱਤੇ ਕਾਫੀ ਹੋ ਗਏ ਆ ਜੀ।
ਹਾਂ, ਕਾਫੀ ਹੋ ਗਈ।
ਤੇ ਜਿੰਨੀ ਜ਼ਮੀਨ ਆ ਜੀ, ਇਹ ਸਭ ਕੁੱਤਿਆਂ ਦੇ ਨਾਂ ਆ।
ਸਭ ਕੁੱਤੇ ਨੂੰ ਜੀ।
ਤੇ ਜਿਹੜੇ ਕਾਗਜ਼ ਆ ਜੀ, ਉਹਨਾਂ ਦੇ ਵਿੱਚ ਵੀ ਨਾਂ ਬੋਲਦਾ ਫਿਰ ਇਹਨਾਂ ਦਾ?
ਹਾਂਜੀ ਹਾਂ।
ਜਦੋਂ ਅਸੀਂ ਤਹਿਸੀਲੇ ਜਾਂਦੇ ਆ, ਤਹਿਸੀਲਾਂ ਦੇ ਵਿੱਚ ਕਾਗਜ਼ਾਂ ਦੇ ਉੱਪਰ ਕੁੱਤਿਆਂ ਦਾ ਨਾਂ ਬੋਲਦਾ ਆ।
ਹਾਂਜੀ ਹਾਂ। ਹਾਂਜੀ ਹਾਂ, ਬੋਲੋ।
ਠੀਕ ਹੈ, ਠੀਕ ਹੈ ਜੀ। ਪਿੰਡ ਦਾ ਨਾਮ ਦੱਸ ਦਿਓ ਸਾਡੇ ਦਰਸ਼ਕਾਂ ਨੂੰ ਇੱਕ ਵਾਰ ਜੀ।
ਪਿੰਡ ਜੀ ਸਾਡਾ ਖਾਨਪੁਰ ਹੈ।
ਖਾਨਪੁਰ ਗੰਡਿਆਂ, ਜ਼ਿਲ੍ਹਾ ਪਟਿਆਲਾ ਪੈਂਦਾ ਹੈ ਜੀ।
ਹਾਂਜੀ ਹਾਂ, ਜ਼ਿਲ੍ਹਾ ਪਟਿਆਲਾ।
ਹੁਣ ਅਸੀਂ ਵੀਡੀਓ ਦੀ ਇਸੇ ਪਿੰਡ ਵਿੱਚ ਸਮਾਪਤੀ ਕਰਦੇ ਹਾਂ। ਬਹੁਤ ਵੱਡਾ ਪਿੰਡ ਸੀ ਜਿਹਦਾ ਇੱਕ ਹੈਰਾਨੀਜਨਕ ਇਤਿਹਾਸ ਸੀਗਾ। ਤੇ ਹੁਣ ਅਸੀਂ ਸਾਰੇ ਭਰਾ ਭੈਣਾਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਜਿਹੜੇ ਮੇਰੇ ਭਰਾ ਭੈਣ ਸਾਡੇ ਚੈਨਲ ਤੇ ਨਵੇਂ ਆਉਂਦੇ ਆ, ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਆਉਣ ਵਾਲੀਆਂ ਵੀਡੀਓ ਉਹਨਾਂ ਨੂੰ ਮਿਲ ਸਕਣ। ਹੁਣ ਚੱਲਦੇ ਹਾਂ, ਜਲਦ ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।